ਹਾਂ, ਫਿਰ ਆਪਾਂ ਸਿਰਫ ਮਾਨ ਸਨਮਾਨ ਹੀ ਕਰਨਾ, ਜਾਣ ਪਹਿਚਾਣ ਤੋਂ ਬਾਅਦ ਫਿਰ ਆਪਾਂ Kabaddi ਦੇ ਨਾਲ ਜੁੜ ਜਾਵਾਂਗੇ। ਬੱਗੇ ਪਿੰਡ ਦੇ ਮੰਗੀ ਨੂੰ ਆਖਿਆ ਜਾ ਰਿਹਾ ਵੀ ਇਹਨੇ ਵੀ ਮੇਰੇ ਵਾਂਗੂ ਰੋਡਾ ਭੋਡਾ ਆ। ਤਾੜੀਆਂ ਮਾਰ ਦਿਓ ਇੱਕ ਵਾਰੀ ਜ਼ੋਰਦਾਰ। ਪ੍ਰਧਾਨ ਮੰਤਰੀ ਜੀ ਨੇ ਇਸ਼ਾਰਾ ਕੀਤਾ ਵੀ ਮੰਗੀ, ਜਿੱਦਾਂ ਦਾ ਤੂੰ ਤੇ ਉਦਾਂ ਦਾ ਮੈਂ, ਤੂੰ Kabaddi ਦਾ ਪ੍ਰਧਾਨ ਮੰਤਰੀ, ਮੈਂ newzealand ਦਾ ਪ੍ਰਧਾਨ ਮੰਤਰੀ। ਇੱਕ ਵਾਰੀ ਆਹ ਗੱਲ ਲਈ ਵੀ ਤਾੜੀਆਂ ਮਾਰ ਦਿਓ ਜ਼ੋਰਦਾਰ। ਇਹ ਇਤਿਹਾਸ ਕਦੇ-ਕਦੇ ਹੀ ਬਣਦਾ ਹੈ, ਇਹ ਇਤਿਹਾਸਕ ਪਲ ਕਦੇ-ਕਦੇ ਹੀ ਪੇਸ਼ ਹੁੰਦੇ ਹੈ, ਇਹ ਸਮਾਂ ਕਦੇ-ਕਦੇ ਹੀ ਇਜਾਜ਼ਤ ਦਿੰਦਾ ਹੈ। ਅੱਜ ਇਹ ਰੁਤਬਾ ਮਿਲਿਆ, ਅੱਜ ਇਹ ਮਾਣ ਮਿਲਿਆ ਹੈ newzealand ਦੀ ਸਰਜ਼ਮੀਨ ਦੇ ਉੱਪਰ। ਬਹੁਤ ਹੀ ਸਤਿਕਾਰਯੋਗ ਸਾਡੇ newzealand ਦੇ ਪ੍ਰਧਾਨ ਮੰਤਰੀ ਸਾਹਿਬ ਇਸ ਸਮੇਂ ਮੈਦਾਨ ਦੇ ਅੰਦਰ, ਖਿਡਾਰੀਆਂ ਨੂੰ ਦਿੱਤਾ ਜਾ ਰਿਹਾ ਆਸ਼ੀਰਵਾਦ। We warmly welcome the Prime Minister of New Zealand to the Kabaddi World Cup. It is an honor to have you with us today. On behalf of Supreme Sikh Society of New Zealand and our youth, we thank you for your support and presence today. ਸਾਡੇ ਲਈ ਬਹੁਤ ਵੱਡੇ ਫਖਰ ਤੇ ਮਾਣ ਵਾਲੀ ਗੱਲ ਹੈ ਵੀ ਸਾਡੇ ਕੋਲ ਪ੍ਰਧਾਨ ਮੰਤਰੀ ਅੱਜ ਪੁੱਜੇ ਨੇ। ਅਸੀਂ ਵਾਰਮਲੀ ਉਹਨਾਂ ਦਾ ਸਵਾਗਤ ਕਰ ਰਹੇ ਹਾਂ, ਉਹਨਾਂ ਦਾ ਇਸਤਕਬਾਲ ਕਰ ਰਹੇ ਹਾਂ। ਇੱਕ ਇੱਕ ਕਦਮ ਉਹਨਾਂ ਦਾ ਸਿਰ ਮੱਥੇ ਤੇ ਹੈ। ਕੈਨੇਡਾ ਦੀ ਟੀਮ ਦੇ ਖਿਡਾਰੀਆਂ ਦੇ ਨਾਲ ਜਾਣ ਪਛਾਣ ਕੀਤੀ ਜਾ ਰਹੀ ਹੈ। ਹਰਖੋ ਵਾਲੀਆ ਸੇਠੀ ਕਿੱਧਰਲੇ ਪਾਸੇ? ਸੇਠੀ ਕਪਤਾਨ ਹੈ। ਸੇਠੀ, ਅੰਗਰੇਜ਼ੀ ਬੋਲ ਕੇ ਦੱਸ ਵੀ ਕੈਨੇਡਾ ਵਾਲਿਆਂ ਨੂੰ ਕਿੰਨੀ ਕੁ ਅੰਗਰੇਜ਼ੀ ਆਉਂਦੀ ਹੈ। ਸੋ ਸਾਰੇ ਸਤਿਕਾਰਤ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਸੋ ਯਾਦਗਾਰ ਤਸਵੀਰ।